ਕੰਮਕਾਰ ਪਹਿਲੇ ਨਾਲੋਂ ਵਧਿਆ ਕਿ ਜਾਂ ਕਿੰਨਾ ਕੁ ਕੰਮਕਾਰ ਘਟਿਆ ਹੈ?
ਕੰਮਕਾਰ ਘਟਿਆ ਜੀ ਪਹਿਲਾਂ ਨਾਲੋਂ। ਬਹੁਤ ਜ਼ਿਆਦਾ ਕੰਮ ਘਟਿਆ ਵਾ।
ਇਹ ਕਿੰਨੇ ਫੁੱਟ ਬਾਈ ਕਿੰਨੇ ਬਾਈ ਕਿੰਨੇ ਦਾ ਹੈ?
ਇਹ 40 ਬਾਈ 10 ਦਾ ਹੈਗਾ ਜੀ।
40 ਬਾਈ 10 ਦਾ।
ਹਾਂਜੀ।
ਕਿਹੜੀ ਪਾਰਟੀ ਦਾ ਹੈ?
ਇਹ ਆਮ ਆਦਮੀ ਪਾਰਟੀ ਦਾ। ਨਹੀਂ, ਤਕਰੀਬਨ ਜ਼ਿਆਦਾ ਸਾਡੇ ਕੋਲ ਆਮ ਆਦਮੀ ਦਾ ਤੇ ਕਾਂਗਰਸ ਦਾ ਤੇ ਬੀਜੇਪੀ ਦਾ ਕੰਮ ਹੈਗਾ ਜੀ। ਅਜੇ ਕੰਮ ਢਿੱਲਾ ਹੀ ਆ। ਇਹ ਜਦੋਂ ਇੱਕਦਮ ਹੀ ਨਾ ਭਸੂੜੀ ਜਿਹੀ ਪੈ ਜਾਣੀ ਆ ਕਿ ਸਾਰੀ ਪਾਰਟੀਆਂ ਜ਼ੋਰ ਪਾ ਦੇਣਾ ਕਿ ਯਾਰ ਸਾਡੇ ਲੱਗਣੇ ਚਾਹੀਦੇ ਆ, ਸਾਡੇ ਲੱਗਣੇ ਚਾਹੀਦੇ ਆ।
ਮੰਨ ਲਓ ਚਾਰ ਪੰਜ ਪਾਰਟੀਆਂ ਨੇ, ਇੱਕ ਨੇ ਜਿੱਤਣਾ ਦਾ, ਬਾਕੀ ਤਾਂ ਹਾਰ ਜਾਂਦੀਆਂ ਨੇ, ਠੀਕ ਹੈ। ਤੇ ਇਸ ਤਰ੍ਹਾਂ ਹੋਇਆ ਵੀ ਜਿਹੜੀ ਇਹ ਪਾਰਟੀ ਹਾਰ ਜਾਂਦੀ ਹੋਵੇ, ਉਹ ਪੈਸੇ ਮਾਰ ਲੈਂਦੀ ਹੋਵੇ ਜਾਂ ਨਹੀਂ ਦਿੰਦੀ ਹੋਵੇ ਜਾਂ ਖਰਾਬ ਕਰਦੀ ਹੋਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV। ਲੋਕ ਸਭਾ ਦੀ ਇਲੈਕਸ਼ਨ ਦਾ ਆਗਾਜ਼ ਹੋ ਚੁੱਕਿਆ ਤੇ ਸਾਰੀਆਂ ਪਾਰਟੀਆਂ ਜਿਹੜੀ ਕਿ ਪੱਬਾਂ ਭਾਰ ਨੇ ਤੇ ਲੋਕਾਂ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਹਨ। ਪਰ ਅੱਜ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜ਼ੀਰੋ ਗਰਾਊਂਡ ਰਿਪੋਰਟ ਦੀਆਂ, ਜਿੱਥੇ ਕਿ ਚੋਣ ਪ੍ਰਚਾਰ ਦਾ ਸਮੱਗਰੀ ਦਾ ਜਿਹੜਾ ਕਿ ਸਮਾਨ ਉਹ ਤਿਆਰ ਹੁੰਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇੱਥੇ ਜਿਹੜਾ ਕਿ ਚੋਣ ਪ੍ਰਚਾਰ ਦੀ ਸਮੱਗਰੀ ਦਾ ਤੇ ਸਮਾਨ ਜਿਹੜਾ ਤਿਆਰ ਹੁੰਦਾ ਵਾ, ਵੱਡੇ ਵੱਡੇ ਹੋਰਡਿੰਗ ਤਿਆਰ ਹੁੰਦੇ ਨੇ, ਬੋਰਡ ਤਿਆਰ ਹੁੰਦੇ ਨੇ, ਫਲੈਕਸੀਆਂ ਬੋਰਡ ਤਿਆਰ ਹੁੰਦੀਆਂ ਨੇ, ਝੰਡੀਆਂ ਤਿਆਰ ਹੁੰਦੀਆਂ ਨੇ ਅਤੇ ਇੱਥੋਂ ਜਿਹੜੇ ਕਾਰੀਗਰ ਨੇ ਦਿਨ ਰਾਤ ਮਿਹਨਤ ਕਰਕੇ ਜਿਹੜਾ ਕਿ ਫਲੈਕਸੀ ਬੋਰਡ ਤਿਆਰ ਕਰਦੇ ਨੇ। ਗੱਲਬਾਤ ਵੀ ਕਰਾਂਗੇ ਇਸ ਕਾਰੀਗਰਾਂ ਨਾਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਦਿਨ ਰਾਤ ਜਿਹੜੇ ਕਿ ਇਹ ਕਾਰੀਗਰ ਫਲੈਕਸੀ ਬੋਰਡ ਤਿਆਰ ਕਰਦੇ ਨੇ ਅਤੇ ਚੋਣ ਪ੍ਰਚਾਰ ਦਾ ਸਮਾਨ ਵੀ ਤਿਆਰ ਕਰਦੇ ਨੇ। ਗੱਲਬਾਤ ਕਰਾਂਗੇ, ਪ੍ਰੇਮ ਜੀ ਸਾਡੇ ਨਾਲ ਨੇ। ਪ੍ਰੇਮ ਜੀ, ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਕੰਮ ਕਰਦੇ ਆ ਰਹੇ ਹੋ, ਚੋਣ ਪ੍ਰਚਾਰ ਦੀ ਜਿਹੜੀ ਸਮੱਗਰੀ ਤਿਆਰ ਕਰਦੇ ਹੋ?
20-22 ਸਾਲ ਹੋ ਗਏ ਜੀ।
20-22 ਸਾਲ ਹੋ ਗਏ ਆ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਪਹਿਲੀਆਂ ਇਲੈਕਸ਼ਨ ਨਾਲੋਂ ਹੁਣ ਇਲੈਕਸ਼ਨ ਵਿੱਚ ਕਿੰਨਾ ਕੁ ਲੋਕਾਂ ਦਾ ਰੁਝਾਨ ਆ, ਕੰਮਕਾਰ ਪਹਿਲੇ ਨਾਲੋਂ ਵਧਿਆ ਕਿ ਜਾਂ ਕਿੰਨਾ ਕੁ ਕੰਮਕਾਰ ਘਟਿਆ ਹੈ?
ਕੰਮਕਾਰ ਘਟਿਆ ਜੀ ਪਹਿਲਾਂ ਨਾਲੋਂ। ਬਹੁਤ ਜ਼ਿਆਦਾ ਕੰਮ ਘਟਿਆ ਵਾ। ਪਹਿਲਾਂ ਤਕਰੀਬਨ ਆਪਾਂ 17-18 ਗੱਡੀਆਂ ਰੋਜ਼ ਭੇਜੀ ਦੀਆਂ। ਤੇ ਹੁਣ ਮਸਾਂ ਹੀ ਛੇ ਸੱਤ ਗੱਡੀਆਂ ਭੇਜੀ ਦੀਆਂ, ਉਹ ਵੀ ਵਾਪਸ ਆ ਜਾਂਦੀਆਂ ਅੱਧੀਆਂ ਕੇ। ਅੱਧੇ ਬੋਰਡ ਲਾਈ ਦੇ, ਅੱਧੇ ਵਾਪਸ ਆ ਜਾਂਦੇ ਆ। ਨਹੀਂ ਤੇ ਆਪਾਂ 50-50 ਬੋਰਡ ਲੱਦ ਕੇ ਭੇਜੀ ਦੇ ਸੀਗੇ ਕਿ ਸ਼ਾਮੀਂ ਲਾ ਕੇ ਹੀ ਆਉਣੇ ਆ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਪ੍ਰੇਮ ਜੀ, ਕਿੰਨੇ ਕੁ ਕਾਰੀਗਰ ਉਹ ਕੰਮ ਕਰਦੇ ਨੇ, ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦੇ ਨੇ ਤੇ ਕਿੰਨੇ ਕੁ ਵੱਡੇ ਤੁਸੀਂ ਹੁਣ ਤੱਕ ਫਲੈਕਸੀ ਬੋਰਡ ਜਿਹੜਾ ਤਿਆਰ ਕਰ ਚੁੱਕੇ ਹੋ? ਅਸੀਂ ਦੇਖਦੇ ਹਾਂ ਬੜਾ ਕੁ ਵੱਡਾ ਤੁਸੀਂ ਫਲੈਕਸੀ ਬੋਰਡ ਤਿਆਰ ਕੀਤਾ, ਇਹ ਕਿੰਨੇ ਫੁੱਟ ਬਾਈ ਕਿੰਨੇ ਬਾਈ ਕਿੰਨੇ ਦਾ ਹੈ?
ਇਹ 40 ਬਾਈ 10 ਦਾ ਹੈਗਾ ਜੀ।
40 ਬਾਈ 10 ਦਾ।
ਹਾਂਜੀ।
ਕਿਹੜੀ ਪਾਰਟੀ ਦਾ ਹੈ?
ਇਹ ਆਮ ਆਦਮੀ ਪਾਰਟੀ ਦਾ।
ਤੇ ਮੈਨੂੰ ਇਹ ਦੱਸੋ ਵੀ ਸਾਰੀਆਂ ਨੁਮਾਇੰਦਿਆਂ ਦੀਆਂ ਪਾਰਟੀਆਂ ਵੱਲੋਂ ਬੋਰਡ ਤਿਆਰ ਕੀਤੇ ਜਾ ਰਹੇ ਨੇ ਕਿ ਜਾਂ ਇੱਕ ਦੋ ਪਾਰਟੀਆਂ ਵੱਲੋਂ ਬੋਰਡ ਜਿਹੜੇ ਤੁਹਾਡੇ ਕੋਲ ਤਿਆਰ ਹੋਏ ਨੇ?
ਨਹੀਂ, ਤਕਰੀਬਨ ਜ਼ਿਆਦਾ ਸਾਡੇ ਕੋਲ ਆਮ ਆਦਮੀ ਦਾ ਤੇ ਕਾਂਗਰਸ ਦਾ ਤੇ ਬੀਜੇਪੀ ਦਾ ਕੰਮ ਹੈਗਾ ਜੀ। ਇਹ ਅਕਾਲੀਆਂ ਦਾ।
ਅਕਾਲੀਆਂ ਦਾ, ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਹੋਰ ਕਿਹੜੀ ਕਿਹੜੀ ਸਮੱਗਰੀ ਤਿਆਰ ਕਰਦੇ ਹੋ? ਇਹ ਤੁਸੀਂ ਫਲੈਕਸੀ ਬੋਰਡ ਤਿਆਰ ਹੋ ਗਿਆ, ਹੋਰ ਕਿਹੜੀ ਕਿਹੜੀ ਸਮੱਗਰੀ ਤਿਆਰ ਕਰਦੇ ਹੋ ਚੋਣ ਪ੍ਰਚਾਰ ਦੀ?
ਸਰ, ਆਪਾਂ ਝੰਡੀਆਂ, ਤਖਤੀਆਂ, ਬੈਨਰ, ਜੋ ਵੀ ਸਾਈਜ਼ ਦਾ ਹੋਵੇ, ਉਹ ਤਿਆਰ ਕਰੀਦਾ ਇੱਥੇ।
ਤੇ ਮੈਨੂੰ ਇਹ ਦੱਸੋ ਵੀ ਫਲੈਕਸੀ ਬੋਰਡ ਤਿਆਰ ਕਰਨ ਦੇ ਨਾਲ ਨਾਲ ਰੋਜ਼ ਦੀਆਂ ਕਿੰਨੇ ਕੁ ਤਿਆਰ ਹੋ ਜਾਂਦੀਆਂ ਨੇ ਅਤੇ ਤਿਆਰ ਕਰਨ ਤੋਂ ਬਾਅਦ ਸ਼ਹਿਰਾਂ ਵਿੱਚ ਲਾਉਂਦੇ ਹੋ ਜਾਂ ਪਿੰਡਾਂ ਵਿੱਚ ਜਾ ਜਾ ਕੇ ਤੁਸੀਂ ਲਾਉਂਦੇ ਹੋ?
ਸ਼ਹਿਰਾਂ 'ਚ ਵੀ ਲੱਗਦੀਆਂ ਪਈਆਂ, ਪਿੰਡਾਂ 'ਚ ਜ਼ਿਆਦਾ ਲੱਗਣੇ ਇਸ ਟਾਈਮ 'ਚ। ਜਿਹੜਾ ਸ਼ਹਿਰਾਂ 'ਚ ਲੱਗਣੇ ਆ, ਉਹ ਟਾਈਮ 'ਤੇ ਲੱਗਣੀਆਂ ਵਾ। ਜਦੋਂ ਸਮਾਂ ਘੱਟ ਰਹਿ ਜਾਏਗਾ, ਉਸ ਟਾਈਮ 'ਤੇ ਉਹਨਾਂ ਸਪੀਡ ਵਧਾ ਦੇਣੀ ਆ, ਫਿਰ ਗੱਡੀਆਂ ਜਾਣੀਆਂ। ਅਜੇ ਕੰਮ ਢਿੱਲਾ ਹੀ ਆ। ਇਹ ਜਦੋਂ ਇੱਕਦਮ ਹੀ ਨਾ ਭਸੂੜੀ ਜਿਹੀ ਪੈ ਜਾਣੀ ਆ ਕਿ ਸਾਰੀ ਪਾਰਟੀਆਂ ਜ਼ੋਰ ਪਾ ਦੇਣਾ ਕਿ ਯਾਰ ਸਾਡੇ ਲੱਗਣੇ ਚਾਹੀਦੇ ਆ, ਸਾਡੇ ਲੱਗਣੇ ਚਾਹੀਦੇ ਆ।
ਤੇ ਮੈਨੂੰ ਇਹ ਦੱਸੋ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਕਿ ਲੱਗਦਾ ਵੀ ਸੋਸ਼ਲ ਮੀਡੀਆ ਕਰਕੇ ਵੀ ਜਿਹੜਾ ਇਹ ਲੋਕ ਫੇਸਬੁੱਕਾਂ ਤੇ, Instagram ਤੇ ਜਾਂ ਹੋਰ ਤਰ੍ਹਾਂ ਦੀ ਜਿਹੜੀਆਂ ਇਸਤੇਮਾਲ ਕਰਦੇ ਨੇ, ਜਿਹੜਾ ਐਡਵਰਟਾਈਜ਼ਮੈਂਟ ਦੀ ਮਸ਼ਹੂਰੀ ਕਰਦੇ ਨੇ, ਕੀ ਲੱਗਦਾ ਵੀ ਇਸ ਕਰਕੇ ਜਿਹੜਾ ਫਲੈਕਸੀ ਬੋਰਡਾਂ ਦਾ ਜਿਹੜਾ ਕੰਮ ਹੈ ਕਿ ਘੱਟ ਅੱਗੇ ਨਾਲੋਂ?
ਇਹ ਤੇ ਐ ਨਾ ਜਿਸ ਤਰ੍ਹਾਂ ਜਿਨ੍ਹਾਂ ਕੋਲ ਮੋਬਾਈਲ ਆ ਉਹ ਵੇਖ ਲੈਣਗੇ, ਹੁਣ ਜਿਨ੍ਹਾਂ ਕੋਲ ਮੋਬਾਈਲ ਨਹੀਂ ਹੈਗੇ ਉਹ ਕਿਸ ਤਰ੍ਹਾਂ ਵੇਖ ਲੈਣਗੇ? ਉਹਨਾਂ ਦੇ ਬੋਰਡ ਹੀ ਵੇਖਣੇ ਆ ਨਾ। ਇਸ ਕਰਕੇ ਐਡਵਰਟਾਈਜ਼ਮੈਂਟ ਕਰਦੇ ਆ ਕਿ ਬੋਰਡ ਲੱਗੇ ਜਾਣ, ਲੋਕੀ ਵੇਖੀ ਜਾਣ।
ਤੇ ਮੈਨੂੰ ਇਸ ਤੋਂ ਪ੍ਰੇਮ ਜੀ, ਕਦੀ ਇਸ ਤਰ੍ਹਾਂ ਹੋਇਆ ਵਾ ਜਿਵੇਂ ਚੋਣ ਪ੍ਰਚਾਰ 'ਚ ਅਸੀਂ ਦੇਖਦੇ ਹਾਂ ਵੀ ਲੀਡਰ ਘਰਾਂ ਵਿੱਚ ਜਾ ਕੇ ਚੋਣ ਪ੍ਰਚਾਰ ਕਰਦੇ ਨੇ, ਹੱਥ ਜੋੜਦੇ ਨੇ ਉਹਨਾਂ ਅਗਾੜੀ ਵੀ ਸਾਨੂੰ ਵੋਟਾਂ ਪਾਓ। ਕਦੀ ਇੱਥੇ ਆ ਕੇ ਕਦੀ ਲੀਡਰ ਵੱਡੇ ਨੇ ਆ ਕੇ ਦੇਖਿਆ ਵੀ ਕਿਸ ਤਰ੍ਹਾਂ ਸਮੱਗਰੀ ਤਿਆਰ ਹੁੰਦੀ ਆ, ਕਿਸ ਤਰ੍ਹਾਂ ਹੋਰਡਿੰਗ ਬੋਰਡ ਤਿਆਰ ਹੁੰਦੇ ਨੇ? ਕਦੀ ਆ ਕੇ ਤੁਹਾਡੇ ਵੀ ਪਿੱਠ ਤੇ ਸ਼ਾਬਾਸ਼ ਦਿੱਤੀ ਹੋਵੇ ਵੀ ਸ਼ਾਬਾਸ਼, ਬੜੀ ਮਿਹਨਤ ਕਰਦੇ ਹੋ, ਕਿ ਲੋਕ ਸਭਾ ਇਲੈਕਸ਼ਨ ਆ ਰਹੀ ਆ, ਅੰਮ੍ਰਿਤਸਰ ਦੇ ਤੁਸੀਂ ਰਹਿਣ ਵਾਲੇ ਹੋ, ਸਾਨੂੰ ਵੋਟ ਪਾਇਓ। ਕਦੀ ਇਸ ਤਰ੍ਹਾਂ ਹੋਇਆ, ਕਦੀ ਆ ਕੇ ਕਦੀ ਦੇਖਿਆ ਹੋਵੇ ਕਦੇ?
ਨਹੀਂ ਸਰ, ਆਪਾਂ ਨਹੀਂ, ਇੱਥੇ ਫੈਕਟਰੀ ਨਹੀਂ ਆਏ। ਬਾਕੀ ਹੱਥ ਜੋੜਨ ਵਾਸਤੇ ਤੁਹਾਨੂੰ ਪਤਾ ਘਰਾਂ ਘਰਾਂ 'ਚ ਉਹਨਾਂ ਨੇ ਘੁੰਮਣਾ ਹੀ ਘੁੰਮਣਾ, ਉਹਨਾਂ ਦਾ ਟਾਈਮ ਹੁੰਦਾ ਵਾ। ਫੈਕਟਰੀ 'ਚ ਕਿੰਨੇ ਆਉਣਾ ਵਾ? ਫੈਕਟਰੀ 'ਚ ਮਾਲਕ ਹੀ ਆ ਕੇ ਕਹਿੰਦਾ ਭਰਾਵਾ ਕਰ ਲਓ, ਉਹਨੂੰ ਹੱਥ ਜੋੜਨੇ ਪੈ ਜਾਂਦੇ ਕਿਹੜੀ।
ਤੇ ਮੈਨੂੰ ਦੱਸੋ ਵੀ ਸਵੇਰੇ ਕਿੰਨੇ ਵਜੇ ਦਿਨ ਸ਼ੁਰੂਆਤ ਕਰਦੇ ਹੋ ਤੇ ਕਾਰੀਗਰ ਕਿੰਨੇ ਕੰਮ ਕਰਦੇ ਨੇ ਦਿਨ ਰਾਤ ਜਿਹੜੀ ਕਿ ਫੈਕਟਰੀ ਕੰਮ ਕਰਦੇ?
ਸਵੇਰੇ ਸ਼ੁਰੂਆਤ ਕਰੀਦੀ ਆ ਆਪਾਂ 5, 5:30 ਵਜੇ ਕਰੀਦੀ ਆ, ਸ਼ਾਮੀ 11-12 ਵੱਜ ਜਾਂਦੇ ਆ। ਤੇ 100-200 ਬੋਰਡ ਤਿਆਰ ਕਰ ਲਈਦਾ ਆਪਾਂ ਕੰਮ ਦੇ ਹਿਸਾਬ ਨਾਲ। ਜਿੰਨਾ ਇਹ ਕੰਮ ਆ ਗਿਆ ਉਸ ਹਿਸਾਬ ਨਾਲ ਤਿਆਰ ਕਰ ਲਈਦੇ ਆ। ਜੇ ਘੱਟ ਵਾ ਤੇ ਘੱਟ ਕਰ ਲਈਦੇ ਆ, ਜੇ ਜ਼ਿਆਦਾ ਹੈਗੀ ਆ ਫਿਰ ਰਾਤੀ ਟਾਈਮ ਜ਼ਿਆਦਾ ਵੀ ਹੋ ਜਾਂਦਾ, ਉਸ ਹਿਸਾਬ ਨਾਲ ਕੰਮ ਕਰੀਦਾ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਕੋਈ ਵੱਡਾ ਲੀਡਰ ਆਉਣਾ ਹੁੰਦਾ, ਜਿਵੇਂ ਮੋਦੀ ਸਾਹਿਬ ਆਉਣੇ ਹੁੰਦੇ ਆ ਤੇ ਜਾਂ ਕਹਿ ਦਈਏ ਵੀ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਜਾਂ ਸੁਖਬੀਰ ਬਾਦਲ ਸਾਹਿਬ ਆਉਣਾ ਹੁੰਦਾ, ਫਿਰ ਜ਼ਿਆਦਾ ਜ਼ੋਰ ਹੋ ਜਾਂਦਾ ਵਾ ਇਲੈਕਸ਼ਨ ਦਾ ਵੀ ਭਾਈ ਵੱਧ ਤੋਂ ਵੱਧ ਵੋਟ ਚਾਹੀਦੇ ਆ, ਸੜਕਾਂ ਲਾਉਣੇ ਹੁੰਦੇ ਨੇ?
ਉਹ ਰੈਲੀ ਹੁੰਦੀ ਆ, ਉਹਨਾਂ ਨੂੰ ਫਿਰ ਕੋਈ ਪੈਲਸ ਵਗੈਰਾ ਬੁੱਕ ਕਰ ਲੈਂਦੇ ਆ, ਉੱਥੇ ਹੀ 50-60 ਬੋਰਡ ਲਵਾ ਲੈਂਦੇ ਆ ਤੇ ਜਦੋਂ ਰੈਲੀ ਖਤਮ ਹੁੰਦੀ ਆ, ਵਾਪਸੀ ਹੋ ਜਾਂਦੀ ਆ।
ਤੇ ਮੈਨੂੰ ਇਸ ਤੋਂ ਪ੍ਰੇਮ ਜੀ, ਜਦੋਂ ਤੁਸੀਂ ਦੱਸ ਰਹੇ ਹੋ ਵੀ ਪਿਛਲੇ 25 ਸਾਲ ਤੋਂ ਤੁਸੀਂ ਕੰਮ ਕਰਦੇ ਆ ਰਹੇ ਹੋ ਇਸੇ ਬੋਰਡ ਹੋਰਡਿੰਗ ਤਿਆਰ ਕਰਦਿਆਂ ਦਾ, ਤੇ ਪਹਿਲੀ ਇਲੈਕਸ਼ਨਾਂ 'ਚ ਕਿੰਨਾ ਕੁ ਜ਼ੋਰ ਹੁੰਦਾ ਸੀ, ਕਿੰਨਾ ਕੁ ਦਿਨ ਰਾਤ ਕੰਮ ਕਰਨਾ ਪੈਂਦਾ ਸੀ, ਬਾਹਰੋਂ ਕਿੰਨੇ ਕੁ ਕਾਰੀਗਰ ਬੁਲਾਉਣੇ ਪੈਂਦੇ ਸੀ ਤੇ ਲੀਡਰਾਂ 'ਚ ਕਿੰਨਾ ਕੁ ਰੁਝਾਨ ਸੀ ਇਹ ਚੀਜ਼ ਨੂੰ ਲੈ ਕੇ?
ਪਹਿਲਾਂ ਕੰਮ ਬਹੁਤ ਜ਼ਿਆਦਾ ਜ਼ੋਰ ਹੁੰਦਾ ਸੀਗਾ। ਪਹਿਲਾਂ ਸਾਡੇ ਤਕਰੀਬਨ ਬਿਸਤਰੇ ਵੀ ਇੱਥੇ ਮੰਗਾ ਲੈਂਦੇ ਸੀ ਮਾਲਕ, ਗੱਦੇ ਵਗੈਰਾ ਮੰਗਾ ਕੇ, ਰੋਟੀ ਪਾਣੀ ਵੀ ਤੁਹਾਡਾ ਇੱਥੇ ਚੱਲੇਗਾ। ਜਿਹਦਾ ਲੋਕਲ ਲਾਗੇ ਘਰ ਹੈਗਾ, ਉਹ ਚੱਲ ਜਾਂਦੇ ਸੀ ਘਰ, ਬਾਕੀ ਤਕਰੀਬਨ ਇੱਥੇ ਹੀ ਸੋਈਦਾ ਸੀ ਆਪਾਂ, ਫੈਕਟਰੀ ਇੱਥੇ ਸੋਈਦਾ ਸੀ।
ਤੇ ਮੈਨੂੰ ਇਹ ਦੱਸੋ ਵੀ ਕਦੀ ਇਹ ਜਿਹੜੀਆਂ ਪਾਰਟੀਆਂ ਤੁਸੀਂ ਹੋਰਡਿੰਗ ਤਿਆਰ ਕਰਦੇ ਹੋ ਵੱਖ-ਵੱਖ ਪਾਰਟੀਆਂ ਵੱਲੋਂ, ਇਹਨਾਂ ਕੋਲ ਪੈਸੇ ਫਿਰ ਐਡਵਾਂਸ ਲੈ ਲੈਂਦੇ ਹੋ ਕਿ ਜਾਂ ਪੈਸੇ ਬਾਅਦ 'ਚ ਦਿੰਦੇ ਹੋ ਜਾਂ ਕਿ ਪੈਸੇ ਨਾਲ ਨਾਲ ਦੇਈ ਜਾਂਦੇ, ਕਿਸ ਤਰ੍ਹਾਂ ਦਾ ਹਿਸਾਬ ਚੱਲਦਾ ਇਹਨਾਂ ਦਾ?
ਇਹ ਤੇ ਤਕਰੀਬਨ ਕੋਈ ਐਡਵਾਂਸ ਦੇ, ਇਹਨਾਂ ਦਾ ਬਿਲਿੰਗ ਦਾ ਕੰਮ ਹੁੰਦਾ ਹੈ, ਇਹਨਾਂ ਦਾ ਬਿੱਲ ਕੱਟਿਆ ਜਾਂਦਾ ਵਾ।
ਤੇ ਕਈ ਪਾਰਟੀਆਂ ਨਾਲ ਨਾਲ ਦੇਈ ਜਾਂਦੀਆਂ ਵਾ, ਕਈ ਬਾਅਦ ਚ ਦੇ ਦਿੰਦੀਆਂ ਵਾ।
ਤੇ ਇਸ ਤਰ੍ਹਾਂ ਹੋਇਆ ਵੀ ਮੰਨ ਲਓ ਚਾਰ ਪੰਜ ਪਾਰਟੀਆਂ ਨੇ, ਇੱਕ ਨੇ ਜਿੱਤਣਾ ਦਾ, ਬਾਕੀ ਤਾਂ ਹਾਰ ਜਾਂਦੀਆਂ ਨੇ, ਠੀਕ ਹੈ। ਤੇ ਇਸ ਤਰ੍ਹਾਂ ਹੋਇਆ ਵੀ ਜਿਹੜੀ ਪਾਰਟੀ ਹਾਰ ਜਾਂਦੀ ਹੋਵੇ, ਉਹ ਪੈਸੇ ਮਾਰ ਲੈਂਦੀ ਹੋਵੇ ਜਾਂ ਨਹੀਂ ਦਿੰਦੀ ਹੋਵੇ ਜਾਂ ਖਰਾਬ ਕਰਦੀ ਹੋਵੇ, ਤੇ ਜਾਂ ਜਿਹੜੀ ਜਿੱਤ ਜਾਂਦੀ ਹੋਵੇ ਉਹ ਪੈਸੇ ਵੱਧ ਦਿੰਦੀ ਹੋਵੇ ਇਨਾਮ ਦੇ ਨਾਲ, ਖੁਸ਼ੀ ਨਾਲ, ਕਦੇ ਹੋਇਆ ਇਸ ਤਰ੍ਹਾਂ ਨਾਲ ਤੁਹਾਡਾ?
ਨਹੀਂ ਨਹੀਂ, ਸਾਡੇ ਨਾਲ ਨਹੀਂ ਆਇਆ ਇਸ ਤਰ੍ਹਾਂ। ਕੋਈ ਬੇਵਕੂਫ ਹੁੰਦਾ ਜਿਹੜਾ ਹਾਰਨ ਤੋਂ ਬਾਅਦ ਕਹਿੰਦਾ ਮੈਂ ਪੈਸੇ ਨਹੀਂ ਦੇਣੇ। ਜਿਹਨੂੰ ਪਤਾ ਮੈਂ ਅੱਗੇ ਵੀ ਖਲੋਣਾ ਵਾ, ਉਹ ਪੈਸੇ ਨਹੀਂ ਮਾਰਦਾ। ਜਿਹਦੇ ਨੀਅਤ ਹੀ ਮਾੜੀ ਹੋ ਗਈ, ਉਹਨੇ ਤੇ ਹਾਰ ਤਾਂ ਵੈਸੇ ਹੀ ਜਾਣਾ ਜਿਹਨੇ ਪੈਸੇ ਨਹੀਂ ਦੇਣੇ ਤੇ। ਇਹ ਚੀਜ਼ ਹੁੰਦੀ ਹੈ।
ਤੇ ਮੈਨੂੰ ਦੱਸੋ ਵੀ ਤੁਹਾਡਾ ਜਿਹੜਾ ਕੰਮਕਾਰ ਆ, ਇਹ ਚੋਣਾਂ ਦੌਰਾਨ ਇਸੇ ਤਰ੍ਹਾਂ ਗਰਮ ਰਹਿੰਦਾ ਕਿ ਜਾਂ ਚੋਣਾਂ ਤੱਕ ਹੀ ਹੁੰਦਾ ਵਾ, ਉਸ ਤੋਂ ਬਾਅਦ ਕੰਮ ਠੰਡਾ ਪੈ ਜਾਂਦਾ?
ਨਹੀਂ ਨਹੀਂ, ਆਈ ਚਲਾਈ ਚੱਲਦੀ ਰਹਿੰਦੀ ਆ। ਕੋਈ ਨਾ ਕੋਈ ਨਵਾਂ ਪ੍ਰਧਾਨ ਬਣ ਜਾਂਦਾ ਵਾ, ਉਹ ਹਿਸਾਬ ਨਾਲ ਬੋਰਡ ਬਣਦੇ ਰਹੇ। ਜਿਹੜੀ ਪਾਰਟੀ ਜਿੱਤੀ ਆ, ਉਹਨੂੰ ਚੁੱਕ ਕੇ ਸ਼ੀਟ ਬਦਲਤੀ ਜੀ, ਉਹਦੇ ਬੋਰਡ ਲੱਗ ਜਾਂਦੇ ਆ। ਬਾਕੀ ਤੇ ਸਾਡਾ ਤੇ 12 ਮਹੀਨੇ ਦਾ ਕੰਮ ਹੈਗਾ, ਸਾਡੇ ਕੋਲ ਵੈਸੇ ਕੰਪਨੀਆਂ ਦੇ ਬਥੇਰੇ ਕੰਮ ਹੈਗੇ ਆ। ਹੁਣ ਇਲੈਕਸ਼ਨ ਤੇ 5 ਸਾਲ ਬਾਅਦ ਆਉਣੇ ਆ ਤੇ 5 ਸਾਲ ਭੁੱਖੇ ਥੋੜ੍ਹੀ ਮਰਨਾ ਵਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਚੋਣ ਪ੍ਰਚਾਰ ਜਿਹੜੀ ਸਮੱਗਰੀ ਤਿਆਰ ਹੁੰਦੀ ਆ, ਤੁਹਾਨੂੰ ਉੱਥੇ ਲੈ ਕੇ ਆਏ ਆ, ਜ਼ੀਰੋ ਗਰਾਊਂਡ ਦੀ ਰਿਪੋਰਟ ਦਿਖਾ ਰਹੇ ਆ, ਕਿਸ ਤਰ੍ਹਾਂ ਜਿਹੜੇ ਕਿ ਇਲੈਕਸ਼ਨਾਂ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਬੋਰਡ, ਹੋਰਡਿੰਗ ਤੇ ਫਲੈਕਸੀ ਬੋਰਡ ਤੇ ਜਿਹੜੀਆਂ ਝੰਡੀਆਂ ਤਿਆਰ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਮਿਹਨਤ ਕਰ ਰਿਹਾ, ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੇ ਐਂਗਲ ਤਿਆਰ ਕਰ ਰਿਹਾ ਵਾ। ਇਹ ਹੋਰਡਿੰਗ ਬੋਰਡਾਂ ਵਾਸਤੇ ਵੱਖ-ਵੱਖ ਤਰ੍ਹਾਂ ਦੀਆਂ ਐਂਗਲ ਤਿਆਰ ਕਰ ਰਿਹਾ ਤੇ ਸੰਨੀ ਵੀਰ ਦਾ ਨਾਂ ਆ, ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸੰਨੀ ਪਿਛਲੇ ਕਈ ਸਾਲਾਂ ਤੋਂ ਇੱਥੇ ਕੰਮ ਕਰਦਾ ਆ ਰਿਹਾ ਅਤੇ ਮਿਹਨਤਕਸ਼ ਲੋਕ ਜਿਹੜੇ ਨੇ, ਇਹਨਾਂ ਦੇ ਹੱਥ ਦੇ ਬਣਾਏ ਹੋਏ ਬੋਰਡ ਜਿਹੜੇ ਕਿ ਵੱਡੇ ਵੱਡੇ ਜਿਹੜੇ ਕਿ ਪੁਲਾਂ ਦੇ ਉੱਤੇ ਲੱਗਦੇ ਨੇ, ਚੌਂਕਾਂ ਵਿੱਚ ਲੱਗਦੇ ਨੇ, ਪਿੰਡਾਂ ਵਿੱਚ ਲੱਗਦੇ ਨੇ ਅਤੇ ਮਿਹਨਤ ਕਰਦੇ ਨੇ। ਇਹਨਾਂ ਦਾ ਕਹਿਣਾ ਵੀ ਦਿਨ ਰਾਤ ਸਾਨੂੰ ਇਲੈਕਸ਼ਨਾਂ ਵਿੱਚ ਜਿਹੜਾ ਕਿ ਕੰਮਕਾਰ ਕਰਨਾ ਪੈਂਦਾ ਆ। ਤੇ ਗੱਲਬਾਤ ਦੀ ਕੋਸ਼ਿਸ਼ ਕਰਾਂਗੇ ਸੰਨੀ ਵੀਰ ਦੇ ਨਾਲ, ਜਿਹੜਾ ਕਿ ਮਿਹਨਤ ਕਰਕੇ ਬੋਰਡ ਜਿਹੜਾ ਕਿ ਤਿਆਰ ਕਰ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਅੰਮ੍ਰਿਤਸਰ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ, ਜ਼ੀਰੋ ਗਰਾਊਂਡ ਰਿਪੋਰਟ ਦੀਆਂ, ਕਿਸ ਤਰ੍ਹਾਂ ਜਿਹੜਾ ਕਿ ਚੋਣ ਪ੍ਰਚਾਰ ਜਿਹੜੀ ਕਿ ਸਮੱਗਰੀ ਤਿਆਰ ਹੁੰਦੀ ਆ, ਹੋਰਡਿੰਗ ਬੋਰਡ ਜਿਹੜੇ ਕਿ ਤਿਆਰ ਹੁੰਦੇ ਨੇ। ਗੱਲਬਾਤ ਵੀ ਕਰਾਂਗੇ ਸੰਨੀ ਵੀਰ ਦੇ ਨਾਲ। ਸੰਨੀ, ਥੋੜ੍ਹਾ ਸਮਾਂ ਜ਼ਰੂਰ ਦਿਓ ਸਾਨੂੰ ਥੋੜ੍ਹਾ ਜਿਹਾ। ਤੁਸੀਂ ਦੇਖ ਸਕਦੇ ਹੋ ਵੀ ਮਿਹਨਤਕਸ਼ ਲੋਕ ਨੇ, ਪਰ ਸਾਡੀ ਵੀ ਮਜਬੂਰੀ ਆ, ਗੱਲਬਾਤ ਜ਼ਰੂਰ ਕਰਾਂਗੇ ਸੰਨੀ ਵੀਰ ਦੇ ਨਾਲ। ਸੰਨੀ ਭਾਜੀ, ਥੋੜ੍ਹਾ ਸਮਾਂ ਜ਼ਰੂਰ ਦਿਓ ਸਾਨੂੰ। ਚੋਣ ਪ੍ਰਚਾਰ ਦੀ ਸਮੱਗਰੀ ਤਿਆਰ ਕਰ ਰਹੇ ਹੋ, ਕੀ ਕੀ ਤਿਆਰ ਕਰ ਰਹੇ ਹੋ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਅਸੀਂ ਫਰੇਮ ਵੀ ਤਿਆਰ ਕਰ ਰਹੇ ਹਾਂ, ਪ੍ਰਿੰਟ ਵੀ ਲਾ ਰਹੇ ਹਾਂ, ਸਭ ਕੁਛ ਤਿਆਰ ਕਰ ਰਹੇ ਹਾਂ। ਸਟੈਂਡੀਆਂ, ਵੱਡੀ ਸਾਈਡਾਂ ਸਭ ਤਿਆਰ ਹੁੰਦੀਆਂ ਇੱਥੇ।
ਤੇ ਮੈਨੂੰ ਦੱਸੋ ਵੀ ਹੁਣ ਤੱਕ ਸਭ ਤੋਂ ਵੱਡੀ ਤੁਹਾਡੇ ਵੱਲੋਂ ਹੱਥ ਦੀ ਬਣਾਈ ਹੋਈ ਜਿਹੜੀ ਸਟੈਂਡੀ ਆ ਜਾਂ ਜਿਹੜੀ ਆ ਫਲੈਕਸੀ ਬੋਰਡ ਆ, ਉਹ ਕਿੰਨੇ ਫੁੱਟ ਦੀ ਸਭ ਤੋਂ ਵੱਡੀ ਤੁਸੀਂ ਤਿਆਰ ਕੀਤੀ ਆ?
50 ਫੁੱਟ ਦੀ।
ਕਿਹੜੀ ਪਾਰਟੀ ਦੀ ਤਿਆਰ ਕੀਤੀ ਆ?
ਇਹ ਝਾੜੂ ਦੀ।
ਝਾੜੂ, ਆਮ ਆਦਮੀ ਪਾਰਟੀ।
ਆਮ ਪਾਰਟੀ ਦੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਸਾਰੀਆਂ ਪਾਰਟੀਆਂ ਦੇ ਐਰਕੀ ਜਿਹੜੇ ਕਿ ਇਹ ਤੁਹਾਡੇ ਕੋਲ ਆਉਂਦੇ ਨੇ ਫਲੈਕਸੀ ਬੋਰਡ ਤਿਆਰ ਕਰਨ ਵਾਸਤੇ ਜਾਂ ਇੱਕ ਦੋ ਪਾਰਟੀ ਦੇ ਆਉਂਦੇ ਨੇ?
ਨਹੀਂ, ਸਾਰੀ ਫਲੈਕਸ ਸਾਡਾ ਕੰਮ ਕਰਨਾ, ਸਾਰੀ ਜਿਹੜੀ ਪਾਰਟੀ ਆਈ ਉਹਦਾ ਕੰਮ ਕਰ ਦੇਣਾ।
ਕਿਹੜੀ ਕਿਹੜੀ ਪਾਰਟੀ ਆਈ ਹੈ?
ਇਸ ਟਾਈਮ ਤੋਂ ਆਮ ਪਾਰਟੀ ਆ, ਦੂਜੀ ਕਾਂਗਰਸ ਦੀ ਵੀ ਆ, ਬੀਜੇਪੀ ਦੀ ਵੀ ਆ।
ਤੇ ਅਕਾਲੀ ਦਲ?
ਅਕਾਲੀ ਦਲ ਵੀ ਆ।
ਤੇ ਮੈਨੂੰ ਦੱਸੋ ਵੀ ਸਭ ਤੋਂ ਵੱਧ ਬੋਰਡ ਕਿਹਨੇ ਤਿਆਰ ਕਰਾਇਆ ਯਾਰ, ਕੀ ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਬੋਰਡ ਤੋਂ ਸਭ ਤੋਂ ਵੱਧ ਪਾਰਟੀ ਤਿਆਰ ਕਰਾਇਆ?
ਇਸ ਟਾਈਮ ਤੋਂ ਸਭ ਤੋਂ ਜ਼ਿਆਦਾ ਜ਼ੋਰ ਆਮ ਪਾਰਟੀ ਦਾ।
ਆਮ ਪਾਰਟੀ ਜ਼ਿਆਦਾ ਤਿਆਰ ਕਰਾਇਆ।
ਹਾਂਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਕਾਰੀਗਰ ਦੀ ਗੱਲ ਕਰੀਏ, ਕਾਰੀਗਰ ਕਿੰਨੇ ਕੰਮ ਕਰਦੇ ਨੇ? ਦਿਨ ਰਾਤ ਕੰਮ ਕਰਦੇ ਹੋ ਕਿ ਜਾਂ ਸਵੇਰੇ ਸ਼ਾਮ ਜਾਂ ਸ਼ਿਫਟਾਂ ਹੁੰਦੀਆਂ ਤਿਆਰ ਕਰਨੇ ਹੋ?
ਨਹੀਂ ਨਹੀਂ, ਅਸੀਂ ਨਾਲ ਹੀ ਕੰਮ ਕਰਦੇ ਹਾਂ, ਇੱਕੋ ਸ਼ਿਫਟ ਚੱਲਦੀ ਸਾਡੀ। ਸਵੇਰੇ 6 ਵਜੇ ਆਈਦਾ, ਰਾਤ ਦਾ ਕੋਈ ਟਾਈਮ ਨਹੀਂ ਹੁੰਦਾ।
ਸ਼ਿਫਟ ਇੱਕੋ ਹੀ ਲਾਉਣੀ ਆਪਾਂ।
ਤੇ ਮੈਨੂੰ ਦੱਸੋ ਵੀ ਸਨੀ ਜੀ, ਤੁਹਾਡੇ ਹੱਥ ਦੇ ਬਣਾਏ ਹੋਏ ਬੋਰਡ ਹੋਰਡਿੰਗ ਖੁਦ ਤਿਆਰ ਕਰਦੇ ਹੋ, ਪਿੰਡਾਂ ਵਿੱਚ ਲਾਉਣ ਜਾਂਦੇ ਹੋ, ਸ਼ਹਿਰਾਂ ਵਿੱਚ ਲਾਉਣ ਜਾਂਦੇ ਹੋ, ਕਿੱਥੇ ਕਿੱਥੇ ਤੁਸੀਂ ਲਾਉਣ ਜਾਂਦੇ ਹੋ?
ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਲੱਗਦੇ ਆ। ਜਿਹੜੇ ਜਿਹੜੇ ਪਿੰਡਾਂ 'ਚ ਕਹਿਣਗੇ ਪਿੰਡਾਂ 'ਚ ਚੱਲ ਜਾਂਦਾ, ਸ਼ਹਿਰ ਦਾ ਆਰਡਰ ਹੈਗਾ ਸ਼ਹਿਰ 'ਚ ਲੱਗ ਜਾਂਦੇ ਆ। ਬੰਦੇ ਮੁੰਡੇ ਚੱਲਦੇ ਆ, ਮੁੰਡੇ ਪੱਕੇ ਰੱਖੇ ਗੱਡੀਆਂ ਦੇ, 10 ਗੱਡੀਆਂ ਚੱਲਦੇ ਆ, ਪੱਕੇ ਰੱਖੇ ਉਹ ਗੱਡੀ ਦੇ ਨਾਲ, ਉਹਨਾਂ ਨੇ ਆਉਣਾ, ਮਾਲ ਚੁੱਕਣਾ, ਚੱਲ ਜਾਣਾ।
ਤੇ ਸਨੀ ਜੀ, ਪਹਿਲੀ ਇਲੈਕਸ਼ਨ ਨਾਲੋਂ ਹੁਣ 'ਚ ਇਲੈਕਸ਼ਨ 'ਚ ਕਿੰਨਾ ਕੁ ਰੁਝਾਨ ਆ? ਬੋਰਡ ਜਿਹੜੇ ਪਹਿਲੇ ਨਾਲੋਂ ਅੱਗੇ ਨੂੰ ਜ਼ਿਆਦਾ ਬਣ ਰਹੇ ਨੇ ਕਿ ਘੱਟ ਬਣ ਰਹੇ ਨੇ?
ਮੈਂ ਕਹਿੰਦਾ ਪਹਿਲੀ ਇਲੈਕਸ਼ਨ ਨਾਲ ਜ਼ਮੀਨ ਤੇ ਆਸਮਾਨ ਦਾ ਫਰਕ ਲਾ ਲਓ ਕਿ ਐਤਕੀ ਉਹ ਹੈ ਨਹੀਂ, ਮੇਲ ਨਹੀਂ ਹੈਗਾ।
ਪਰ ਕੀ ਲੱਗਦਾ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਕੀ ਗੱਲ ਹੈ ਵੀ ਜਿਹੜੇ ਲੋਕਾਂ ਵਿੱਚ ਜਾਂ ਲੀਡਰਾਂ ਵਿੱਚ ਰੁਝਾਨ ਨਹੀਂ ਹੈ ਬੋਰਡ ਬਣਾਉਣ ਦਾ? ਅਸੀਂ ਦੇਖਦੇ ਵੀ ਜ਼ਿਆਦਾਤਰ ਲੋਕ Instagram ਤੇ, Facebook ਤੇ, WhatsAppਾਂ ਤੇ, ਗਰੁੱਪਾਂ 'ਚ ਪਾਉਣੇ ਸ਼ੁਰੂ ਕਰਦੇ। ਕੀ ਲੱਗਦਾ ਸੋਸ਼ਲ ਮੀਡੀਆ ਨਾਲ ਕੋਈ ਫਰਕ ਪਿਆ ਕੋਈ?
ਨਹੀਂ, ਇਹਨਾਂ ਕੋਈ ਫਰਕ ਨਹੀਂ ਪੈਂਦਾ। ਜੋ ਪੋਸਟਰ ਲੱਗਣਾ ਉਹ ਲੱਗਣਾ ਹੀ ਲੱਗਣਾ ਵਾ। ਮੀਡੀਆ ਕਿੰਨੇ ਕਿੰਨੇ ਟੀਵੀ ਵੇਖੇਗੀ, Instagram ਵੇਖੇਗੀ, ਕੰਮਕਾਰ ਵੀ ਅਗਲੇ ਕਰਦੇ ਆ। ਵੱਡੇ ਵੱਡਾ ਮੰਤਰੀ ਕੋਈ ਵੀ ਹੋਵੇਗਾ, ਉਹਨੇ ਕਿੰਨੇ ਚਿਰ ਟੀਵੀ, ਉਹਦੇ ਕੋਲ ਰਾਤ ਦਾ ਟਾਈਮ ਹੋਏਗਾ।
ਕੀ ਲੱਗਦਾ ਵੀ ਸੋਸ਼ਲ ਮੀਡੀਆ ਦੇ ਨਾਲ ਨਾਲ ਜਿੱਥੇ ਕਿ ਚੋਣ ਪ੍ਰਚਾਰ ਲਈ ਵੱਡੇ ਵੱਡੇ ਬੋਰਡਾਂ ਦੇ ਜ਼ਰੂਰੀ ਆ, ਹੋਰਡਿੰਗ ਜ਼ਰੂਰੀਆਂ ਨੇ, ਇਹ ਵੀ ਬਹੁਤ ਜ਼ਰੂਰੀ ਨੇ ਉਸ ਚੀਜ਼ ਨੂੰ ਲੈ ਕੇ?
ਇਹ ਬਹੁਤ ਜ਼ਰੂਰੀ ਆ, ਕਿਉਂਕਿ ਲੱਗੇਗੀ ਤਾਂ ਦੁਨੀਆ ਨੂੰ ਨਜ਼ਰ ਆਏਗਾ, ਦੁਨੀਆ ਆਉਂਦੀ ਜਾਂਦੀ ਨੂੰ ਪਤਾ ਲੱਗੇਗਾ ਹਾਂ ਬਈ ਇਲੈਕਸ਼ਨ ਹੈਗੇ ਕੁਛ ਹੈਗੇ। ਪਰ ਐਤਕੀ ਕੋਈ ਮਾਹੌਲ ਹੀ ਨਹੀਂ ਇਲੈਕਸ਼ਨ ਦਾ। ਨਹੀਂ ਤਾਂ ਇਸ ਟਾਈਮ ਤੋਂ ਇਲੈਕਸ਼ਨ ਦਾ ਪਤਾ ਲੱਗਦਾ ਹਾਂ ਬਈ ਇਲੈਕਸ਼ਨ ਹੈਗੇ ਆ। ਇਸ ਟਾਈਮ
ਪਰ ਕੀ ਕਾਰਨ ਕੀ ਸਮਝਦੇ ਹੋ, ਕਿਉਂ ਨਹੀਂ ਮਾਹੌਲ ਲੱਗ ਰਿਹਾ, ਕਿਉਂ ਨਹੀਂ ਲੀਡਰ ਜਿਹੜਾ, ਜਾਂ ਪੈਸੇ ਦੀ ਕਮੀ ਜਾਂ ਕਾਹਦੀ ਕਮੀ ਸਮਝਦੇ ਹੋ, ਕਿਉਂ ਨਹੀਂ ਲੀਡਰ ਜਿਹੜੇ ਨੇ ਬੋਰਡ ਬਣਾ ਰਹੇ ਨੇ?
ਇਹ ਤਾਂ ਸਾਨੂੰ ਇਹ ਖੁਦ ਨੂੰ ਆਪ ਨੂੰ ਨਹੀਂ ਸਮਝ ਆਈ। 25 ਸਾਲਾਂ ਦੇ ਵਿੱਚ ਪਹਿਲਾ ਇਲੈਕਸ਼ਨ ਹੈ ਜਿਹੜਾ ਸਾਨੂੰ ਨਹੀਂ ਸਮਝ ਲੱਗਦੀ ਵੀ ਕੀ ਗੱਲ ਹੋ ਗਈ ਹੈ, ਕਿ ਇੰਨਾ ਕਿਉਂ ਕੰਮ ਠੰਡਾ ਵਾ। ਨਹੀਂ ਤਾਂ ਇਲੈਕਸ਼ਨ ਤੋਂ ਅਸੀਂ 1 ਸਾਲ ਪਹਿਲੇ ਉਡੀਕਦੇ ਆ ਬਈ ਇਲੈਕਸ਼ਨ ਆਉਣ ਵਾਲੇ, ਮਾਲ ਤਿਆਰ ਕਰਨਾ ਜੀ ਆਪਾਂ ਐਤਕੀ ਪੂਰੀ ਜ਼ੋਰੋ ਜ਼ੋਰ, ਜੋ ਗਲਤੀਆਂ ਪਿੱਛੇ ਹੋ ਗਈਆਂ ਅੱਗੇ ਨਾ ਹੋਵੇ। ਪਰ ਐਤਕੀ ਤਾਂ ਅਸੀਂ ਗਲਤੀ ਆਪਣੀ ਕਰਦੇ ਕਰਦੇ ਦੂਜੀ ਸਰਕਾਰ ਗਲਤੀ ਕਰ ਗਈ।
ਤੇ ਮੈਨੂੰ ਦੱਸੋ ਸਨੀ ਜੀ, ਇਲੈਕਸ਼ਨ ਤੋਂ ਕਿੰਨੇ ਚਿਰ ਪਹਿਲਾਂ ਤੁਹਾਨੂੰ ਆਰਡਰ ਆਉਣੇ ਸ਼ੁਰੂ ਹੋ ਜਾਂਦੇ ਨੇ ਪ੍ਰਚਾਰ ਵਾਸਤੇ, ਜਿਹੜੇ ਕਿ ਬੋਰਡ ਜਿਹੜਾ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਨੇ?
ਸਾਨੂੰ ਇਲੈਕਸ਼ਨ ਤੋਂ ਪਹਿਲੇ ਪਹਿਲੇ ਆਏ 20 ਦਿਨ ਮਿਲਦੇ ਆ, 20 ਦਿਨ 'ਚ ਜਿੰਨਾ ਕੰਮ ਕਰ ਲਿਆ ਅਸੀਂ ਕਰ ਲਈਏ, ਉਸ ਤੋਂ ਬਾਅਦ ਤਾਂ ਕੁਛ ਨਹੀਂ ਹੁੰਦਾ। ਕੋਈ 20 ਦਿਨ ਦੇ ਵਿੱਚ ਹੁੰਦਾ, ਬਾਅਦ 'ਚ ਚੋਣ ਨਿਸ਼ਾਨ ਲਾ ਜਾਂਦਾ, ਫਿਰ ਹੋਲਡਿੰਗਾਂ ਲੱਗਦੀਆਂ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੇ ਨੌਜਵਾਨ ਨੇ ਜਿਹੜੇ ਕਿ ਹੋਰਡਿੰਗ ਤਿਆਰ ਕਰਦੇ ਨੇ, ਬੋਰਡ ਤਿਆਰ ਕਰਦੇ ਨੇ, ਚੋਣ ਪ੍ਰਚਾਰ ਦੀ ਸਮੱਗਰੀ ਤਿਆਰ ਕਰਦੇ ਨੇ, ਇੱਥੇ ਵੱਡੇ ਵੱਡੇ ਫਲੈਕਸ ਤਿਆਰ ਹੁੰਦੇ ਨੇ, ਝੰਡੀਆਂ ਤਿਆਰ ਹੁੰਦੀਆਂ ਨੇ ਅਤੇ ਵੱਖ-ਵੱਖ ਇੱਥੋਂ ਜਿਹੜੇ ਕਿ ਬੋਰਡ ਤਿਆਰ ਹੋ ਕੇ ਪਿੰਡਾਂ ਵਿੱਚ ਜਾਂਦੇ ਨੇ, ਸ਼ਹਿਰਾਂ ਵਿੱਚ ਜਾਂਦੇ ਨੇ ਅਤੇ ਸ਼ਹਿਰਾਂ ਦੇ ਪੁਲਾਂ ਵਿੱਚ ਲੱਗਦੇ ਨੇ। ਅਤੇ ਉਹਨਾਂ ਦਾ ਕਹਿਣਾ ਵੀ ਐਤਕੀ ਪਿਛਲੀ ਇਲੈਕਸ਼ਨ ਨਾਲੋਂ ਐਤਕੀ ਲੋਕਾਂ ਵਿੱਚ ਤੇ ਲੀਡਰਾਂ ਵਿੱਚ ਜਿਹੜਾ ਘੱਟ ਰੁਝਾਨ ਆ, ਪਹਿਲੇ ਨਾਲੋਂ ਆਰਡਰ ਬਹੁਤ ਘੱਟ ਆ ਰਹੇ ਨੇ। ਹੁਣ ਵੇਖਣਾ ਹੋਵੇਗਾ ਵੀ ਲੋਕ ਸਭਾ ਦੇ ਇਲੈਕਸ਼ਨ ਵਿੱਚ ਕਿਹੜੀਆਂ ਪਾਰਟੀਆਂ ਜਿਹੜੀਆਂ ਕਿ ਵੱਧ ਬਾਜੀ ਮਾਰਦੀ ਆ ਅਤੇ ਕਿਸ ਨੂੰ ਜਿਹੜਾ ਕਿ ਫਤਵਾ ਮਿਲਦਾ ਵਾ ਲੋਕ ਸਭਾ ਦੇ ਇਲੈਕਸ਼ਨ ਵਿੱਚ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।